ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਤੁਹਾਨੂੰ ਦਿਖਾ ਰਹੇ ਆ ਪਾਲਮਪੁਰ ਹਿਮਾਚਲ ਦੇ ਖੂਬਸੂਰਤ ਨਜ਼ਾਰੇ। ਤੇ ਦੇਖਦੇ ਪਏ ਹੋ ਤੁਸੀਂ ਕਿ ਕੁਝ ਪੰਜਾਬੀ ਜਦੋਂ ਪਹੁੰਚ ਜਾਂਦੇ ਆ ਹਿਮਾਚਲ ਦੇ ਪਾਲਮਪੁਰ ਦੇ ਵਿੱਚ ਘੁੰਮਣ ਫਿਰਨ ਵਾਸਤੇ ਤੇ ਚਾਹ ਦੇ ਬਾਗ ਦੇ ਵਿੱਚ ਘੁੰਮਦੇ ਫਿਰਦੇ ਨਜ਼ਾਰੇ ਲੈਂਦੇ ਹੋਏ ਉਹਨਾਂ ਨੇ ਇਸ ਜਗ੍ਹਾ ਨੂੰ ਕਿਸ ਤਰ੍ਹਾਂ ਮਹਿਸੂਸ ਕੀਤਾ, ਕੀ ਮਹਿਸੂਸ ਕੀਤਾ। ਤੇ ਜੇਕਰ ਤੁਸੀਂ ਵੀ ਜਿਹੜੇ ਆ ਉਹ ਚਾਹ ਦੇ ਖੇਤ ਨਹੀਂ ਵੇਖੇ, ਸਿੱਧੇ ਤੌਰ ਤੇ ਨਹੀਂ ਵੇਖੇ, ਤੇ ਤੁਸੀਂ ਵੀ ਜਾ ਕੇ ਜਿਹੜਾ ਆ ਹਿਮਾਚਲ ਪਾਲਮਪੁਰ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਢਲਾਣਾ ਦੇ ਉੱਤੇ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜੇ ਆ ਪੱਤੀ ਦੇ ਬਗਾਨ ਜਿਹੜੇ ਆ ਉਹ ਅ, ਲਗਾਏ ਜਾਂਦੇ ਆ ਤੇ ਬਹੁਤ ਹੀ ਦਿਲਕਸ਼ ਨਜ਼ਾਰੇ ਜਿਹੜੇ ਨੇ ਪਾਲਮਪੁਰ ਦੇ ਉਹ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਖੂਬਸੂਰਤ ਤਸਵੀਰਾਂ ਪਾਲਮਪੁਰ ਤੋਂ ਭੇਜੀਆਂ ਨੇ ਸਾਡੇ ਪੱਤਰਕਾਰ Vicky Malik ਨੇ, ਜਦੋਂ ਉਹ ਆਪਣੇ ਪਰਿਵਾਰ ਦੇ ਨਾਲ ਉੱਥੇ ਘੁੰਮਣ ਜਾਂਦੇ ਨੇ ਤੇ ਪਾਲਮਪੁਰ ਦੇ ਕੁਝ ਦ੍ਰਿਸ਼ ਕੈਚ ਕਰਦੇ ਨੇ, ਪਾਲਮਪੁਰ ਦੇ ਨਜ਼ਾਰੇ ਕੁਝ ਕੈਦ ਕੈਮਰੇ ਤੇ ਕਰਕੇ ਤੇ ਸਾਨੂੰ ਸੈਂਡ ਕਰਦੇ ਨੇ, ਸਾਨੂੰ ਭੇਜਦੇ ਨੇ ਤੇ ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਪਾਲਮਪੁਰ ਦੇ ਦਿਲਕਸ਼ ਜਿਹੜੇ ਨਜ਼ਾਰੇ ਨੇ ਉਹ ਤੁਹਾਡੇ ਰੂਬਰੂ ਕਰਦੇ ਪਏ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬੱਚੇ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਇੰਜੋਏ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਪਾਲਮਪੁਰ ਦੇ ਕੁਝ ਦਿਲਕਸ਼ ਨਜ਼ਾਰੇ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਤੇ ਜਿਹੜੇ ਇੱਥੋਂ ਦਾ ਵੈਦਰ ਆ ਉਹ ਬਹੁਤ ਖੂਬਸੂਰਤ ਹੈ ਤੇ ਬਹੁਤ ਜ਼ਿਆਦਾ ਪੰਜਾਬੀ ਜਿਹੜੇ ਨੇ ਜਾਂ ਅਦਰ ਸਟੇਟਾਂ ਦੇ ਜਿਹੜੇ ਲੋਕ ਨੇ ਉਹ ਇੱਧਰਲੀਆਂ ਸਾਈਡਾਂ ਨੂੰ ਘੁੰਮਣ ਫਿਰਨ ਵਾਸਤੇ ਜ਼ਰੂਰ ਆਉਂਦੇ ਨੇ। ਤੇ ਸੁੰਦਰ ਨਜ਼ਾਰੇ, ਸੁੰਦਰ ਥਾਂ, ਸੁੰਦਰ ਵੈਦਰ, ਖੂਬਸੂਰਤ ਵੈਦਰ ਦੇ ਵਿੱਚ ਘੁੰਮਣ ਦਾ ਵੱਖਰਾ ਨਜ਼ਾਰਾ। ਘਰ ਬੈਠੇ ਤੁਸੀਂ ਜਿਹੜਾ ਆ ਇਹਦੇ ਦ੍ਰਿਸ਼ ਦੇ ਨਜ਼ਾਰੇ ਜ਼ਰੂਰ ਲੈ ਸਕਦੇ ਹੋ ਤੇ ਜੇਕਰ ਤੁਸੀਂ ਠੰਡਕ ਲੈਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਵੀ ਪਾਲਮਪੁਰ ਜਾਂ ਹਿਮਾਚਲ ਦੀਆਂ ਠੰਡੀਆਂ ਵਾਦੀਆਂ ਦੇ ਵਿੱਚ ਜਾ ਕੇ ਨਜ਼ਾਰੇ ਲੈ ਸਕਦੇ ਹੋ। ਤੇ ਆਓ ਦੇਖਦੇ ਹਾਂ ਕਿ ਪੱਤਰਕਾਰ Vicky Malik ਕੀ ਕਹਿੰਦਾ ਤੇ ਨਾਲ ਲੋਕ ਉੱਥੋਂ ਦੇ ਕੀ ਕਹਿੰਦੇ ਨੇ।
ਅੱਜ ਤੁਹਾਨੂੰ ਲੈ ਕੇ ਆਏ ਪਾਲਮਪੁਰ ਦੀਆਂ ਹਸੀਨ ਵਾਦੀਆਂ ਦੇ ਵਿੱਚ, ਜਿੱਥੇ ਪੱਤੀ ਦੇ ਬਾਗ ਤੁਸੀਂ ਦੇਖ ਸਕਦੇ ਹੋ। ਜਿਹੜੇ ਪੱਤੀ ਦੇ ਬਾਗ ਆ, ਇੱਥੇ ਬਹੁਤ ਜ਼ਿਆਦਾ ਸੈਲਾਨੀ ਆਣ ਕੇ ਫੋਟੋਆਂ ਵੀ ਖਿਚਾਉਂਦੇ ਔਰ ਪੱਤੀ ਦੇ ਬਾਗ ਦੇਖਦੇ ਵੀ ਆ। ਔਰ ਉਹਨਾਂ ਦਾ ਕਹਿਣਾ ਜਿਹੜੇ ਬਾਗ ਆ ਇੱਥੋਂ ਦੇ ਪੱਤੀ ਦੇ, ਆਪਾਂ ਪੱਤੀ ਜਿਹੜੀ ਪੈਕਟਾਂ 'ਚ ਵੇਖੀ ਦੀ, ਪਰ ਇੱਥੇ ਜਿਹੜੀ ਪੱਤੀ ਆਣ ਕੇ ਜਿਹੜੀ ਆ ਉੱਗਦੀ ਵੇਖਦੇ, ਜਿਸ ਤਰ੍ਹਾਂ ਲੋਕੀ ਤੋੜਦੇ ਪੱਤਿਆਂ ਦੇ ਵਿੱਚ ਪੱਤੀ ਦੇਖਦੇ ਔਰ ਪੱਤੀ ਜਿਹੜੀ ਬਹੁਤ ਬਹੁਤ ਦੂਰੋਂ ਲੋਕੀ ਦੇਖਣੀ ਹੁੰਦੀ ਹੈ। ਔਰ ਪਾਲਮਪੁਰ ਦੇ ਵਿੱਚ ਫੇਮਸ ਜਿਹੜੀ ਪੱਤੀ ਹੈ, ਪੱਤੀ ਦੇ ਨਾਲ ਨਾਲ ਇੱਥੇ ਹੋਰ ਵੀ ਲੋਕੇਸ਼ਨ ਹੈਗੀਆਂ, ਜਿਸ ਤਰ੍ਹਾਂ ਨੂਕਰ ਕੈਫੇ ਆ, ਹੋਰ ਵੀ ਇੱਥੇ ਲੋਕੇਸ਼ਨ ਹੈਗੀਆਂ ਜਿਹੜੇ ਲੋਕ ਦੇਖਣ ਆਉਂਦੇ ਆ। ਔਰ ਸਾਡੇ ਪੰਜਾਬ 'ਚੋਂ ਬਹੁਤ ਲੋਕ ਦੇਖਣ ਆਉਂਦੇ ਆ, ਅੰਮ੍ਰਿਤਸਰ ਤੋਂ ਵੀ ਆਉਂਦੇ ਆ, ਬਟਾਲੇ ਤੋਂ ਵੀ ਆਉਂਦੇ ਆ ਔਰ ਪੰਜਾਬ ਦੇ ਵੱਖ-ਵੱਖ ਜਗ੍ਹਾ ਤੋਂ ਜਿਹੜਾ ਪਾਲਮਪੁਰ ਆਣ ਕੇ ਇਹ ਚੀਜ਼ਾਂ ਦੇਖਦੇ ਆ। ਮੈਂ ਬਟਾ- ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ।
ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ ਤੋਂ।
ਸਰ, ਕੀ ਦੇਖਿਆ ਪਾਲਮਪੁਰ ਦੇ ਵਿੱਚ?
ਪਾਲਮਪੁਰ ਦੇ ਵਿੱਚ ਆਪਾਂ ਅਹ, ਸਾਨੂੰ ਪਤਾ ਲੱਗਾ ਵੀ ਪੱਤੀ ਦੇ ਇੱਥੇ ਹੁੰਦੀ ਹੈ ਤੇ ਆਪਾਂ ਕਿਹਾ ਵੇਖ ਲਈਏ, ਆਪਾਂ ਵੇਖੀ ਨਹੀਂ ਪਹਿਲਾਂ ਕਦੀ।
ਬਹੁਤ ਅੱਛਾ ਲੱਗਿਆ।
ਬਹੁਤ ਵਧੀਆ ਲੱਗਾ, ਬਹੁਤ ਵਧੀਆ ਲੱਗਾ ਇੱਥੇ ਆ ਕੇ।
ਪਲੱਸ ਇੱਥੇ ਚਿਲਡਰਨ ਪਾਰਕ ਹੈ ਜਿੱਥੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ, ਬਹੁਤ ਅੱਛਾ ਲੱਗਾ।
ਤੁਸੀਂ ਪਾਲਮਪੁਰ ਇੱਕ ਇੱਕ ਸ਼ਾਂਤ ਇਲਾਕਾ।
ਹਾਂ।
ਵਾ ਕਿਉਂਕਿ ਇੱਥੇ ਰੌਣਕ ਮੇਲਾ ਹੁੰਦਾ ਵਾ ਪਰ ਸ਼ਾਂਤ
ਹਾਂ ਹੂੰ
ਨਹੀਂ, ਬਹੁਤ ਸ਼ਾਂਤੀ ਹੈ।
ਸ਼ਾਂਤ ਲੱਗਦਾ।
ਬਹੁਤ ਵਧੀਆ।
ਪੋਲਿਊਸ਼ਨ ਘੱਟ, ਸ਼ਾਂਤੀ ਜ਼ਿਆਦਾ ਔਰ এনवायरमेंट ਬਹੁਤ ਬੈਸਟ।
ਕਿਉਂਕਿ ਪੱਤੀ ਦੇ ਬਾਗ ਹੀ ਹੈ।
ਹਾਂਜੀ ਹਾਂਜੀ ਪੱਤੀ ਦਾ ਸਾਨੂੰ ਰਮਦਾਸ ਤੋਂ।
ਹਾਂ, ਪੱਕੀ ਆ।
ਮੈਡਮ, ਅੱਜ ਆਇਆ ਪਾਲਮਪੁਰ, ਕਿੱਦਾਂ ਦਾ ਲੱਗਿਆ?
ਬਹੁਤ ਅੱਛਾ ਲੱਗਾ, ਬਹੁਤ ਮਜ਼ਾ ਆਇਆ। ਜੋ ਸੋਚ ਕੇ ਆਏ ਸੀਗੇ ਪਹਿਲੇ ਪਾਲਮਪੁਰ ਬਾਰੇ ਕੁਝ ਨਹੀਂ ਪਤਾ ਸੀਗਾ, ਲੇਕਿਨ ਜਦੋਂ ਇੱਥੇ ਆਏ ਤੇ ਸਭ ਤੋਂ ਪਹਿਲੇ ਅਸੀਂ ਚਿਲਡਰਨ ਪਾਰਕ ਇੰਜੋਏ ਕੀਤਾ, ਬੱਚਿਆਂ ਨੇ ਬਹੁਤ ਇੰਜੋਏ ਕੀਤਾ ਔਰ ਇੱਥੇ ਦੇ ਪੱਤੀ ਦੇ ਬਾਗ ਅਸੀਂ ਦੇਖੇ। ਕਦੀ ਪਤਾ ਨਹੀਂ ਸੀਗਾ ਕਿਸ ਤਰ੍ਹਾਂ ਪੱਤੀ ਉਗਦੀ ਹੈ, ਬਟ ਹੁਣ ਅਸੀਂ ਸਾਰਾ ਦੇਖ ਰਹੇ ਹਾਂ, ਇੰਜੋਏ ਕਰ ਰਹੇ ਹਾਂ, ਮਜ਼ਾ ਆ ਰਿਹਾ।
ਕਿਉਂਕਿ ਆਪਾਂ ਤਾਂ ਪੱਤੀ ਪੈਕਟ ਵਾਲੀ ਵੇਖੀ ਹੈ।
ਹਾਂਜੀ ਹਾਂਜੀ ਅਸੀਂ ਇੱਥੋਂ ਖਰੀਦ ਕੇ ਵੀ ਲੈ ਕੇ ਜਾਵਾਂਗੇ, ਦੇਖਾਂਗੇ ਕੀ ਫਰਕ ਹੈ ਇੱਥੋਂ ਦੀ ਪੱਤੀ 'ਚ ਤੇ ਸਾਡੇ ਪੰਜਾਬ ਦੀ ਪੱਤੀ 'ਚ।
ਜਿਹੜੀ ਦੁਕਾਨਾਂ ਤੇ ਵਿਕਦੀ।
ਲੱਗਦਾ ਵੀ ਫੇਰ ਘੁੰਮ ਕੇ ਆਉਣਾ ਚਾਹੀਦਾ ਹੈ।
ਹਾਂ ਹਾਂ ਜ਼ਰੂਰ ਜ਼ਰੂਰ, ਜਦੋਂ ਵੀ ਮੌਕਾ ਮਿਲੇ ਹਰ ਕਿਸੇ ਨੂੰ ਇੱਥੇ ਜ਼ਰੂਰ ਵਿਜ਼ਿਟ ਕਰਨੀ ਚਾਹੀਦੀ ਹੈ।
ਕਿਉਂਕਿ ਪਾਲਮਪੁਰ ਦੀ ਖੂਬਸੂਰਤੀ ਇਹੀ ਹੈ ਵੀ ਪੱਤੀ ਦੇ ਬਾਗ ਹੈ ਇੱਥੇ, ਜੋ ਵੀ ਚੀਜ਼ਾਂ ਹੈਗੀਆਂ।
ਹਾਂਜੀ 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 ਬਸ ਉਹੀ ਦੇਖਣ ਆਏ ਸੀਗੇ ਤੇ ਉਹ ਅਸੀਂ ਇੰਜੋਏ ਕੀਤਾ। ਬਾਕੀ ਵੈਦਰ ਵੀ ਬੜਾ ਅੱਛਾ ਹੈ।
First time?
ਹਾਂ, ਫਸਟ ਟਾਈਮ ਵਿਜ਼ਿਟ ਕੀਤਾ।